ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਦਿਨ ਬ ਦਿਨ ਵੱਧਦੀ ਬੇਲਗਾਮ ਮਹਿੰਗਾਈ ਆਮ ਜਨਤਾ ਦਾ ਲੱਕ ਤੋੜ ਰਹੀ ਹੈ। ਪਹਿਲਾਂ ਜਦੋਂ ਸਬਜ਼ੀਆਂ ਦੇ ਭਾਅ ਦੁੱਗਣੇ ਹੋਏ ਤਾਂ ਬਾਜ਼ਾਰ ਵਿੱਚ ਹਾਹਾਕਾਰ ਮਚ ਗਈ ਤੇ ਹੁਣ ਸਰ੍ਹੋਂ ਦਾ ਤੇਲ ਹੋਰ ਜ਼ਿਆਦਾ ਮਹਿੰਗਾ ਹੋ ਗਿਆ। ਸਰ੍ਹੋਂ ਦੇ ਤੇਲ ਵਿੱਚ 40 ਰੁਪਏ ਪ੍ਰਤੀ ਲੀਟਰ ਦਾ ਵਾਧਾ ਕਰ ਦਿੱਤਾ ਗਿਆ ਹੈ, ਜਿਸ ਕਰਕੇ ਆਮ ਲੋਕਾਂ ਦੇ ਘਰਾਂ ਦੀ ਰਸੋਈ ਵਿੱਚ ਸਬਜ਼ੀ ਬਣਨਾ ਤੱਕ ਔਖਾ ਹੋ ਗਿਆ ਹੈ। ਇਸ ਸੰਬੰਧ ਵਿੱਚ ਸਮਰਾਲਾ ਅਤੇ ਲੁਧਿਆਣਾ ਵਾਸੀਆਂ ਨੇ ਕਿਹਾ ਹੈ ਕਿ ਆਮ ਲੋਕਾਂ ਦੀ ਜੇਬ ਉੱਪਰ ਬਹੁਤ ਜ਼ਿਆਦਾ ਬੋਝ ਵੱਧ ਗਿਆ ਹੈ। ਸ਼ਹਿਰ ਵਾਸੀ ਅਨੂ ਕੌਸ਼ਲ ਨੇ ਕਿਹਾ ਹੈ ਕਿ ਸਰ੍ਹੋਂ ਦੇ ਤੇਲ ਦਾ ਰੇਟ ਇੰਨਾ ਜ਼ਿਆਦਾ ਵਧਣ ਦੇ ਨਾਲ ਆਮ ਲੋਕਾਂ ਦੀ ਆਰਥਿਕ ਪਰੇਸ਼ਾਨੀ ਹੋਰ ਜ਼ਿਆਦਾ ਵਧੇਗੀ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਥੋੜੇ ਹੀ ਦਿਨਾਂ ਦੇ ਵਿੱਚ ਤਿਉਹਾਰ ਸ਼ੁਰੂ ਹੋ ਜਾਣੇ ਨੇ ਤੇ ਵੱਧ ਰਹੀ ਮਹਿੰਗਾਈ ਕਾਰਨ ਤਿਉਹਾਰਾਂ ਨੂੰ ਮਨਾਉਣਾ ਵੀ ਮੁਸ਼ਕਿਲ ਹੋ ਜਾਵੇਗਾ। ਸੂਤਰਾਂ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਸਰ੍ਹੋਂ ਦੇ ਤੇਲ ਦਾ ਜਿਹੜਾ ਮੁੱਲ ਹੈ ਉਹ ਪ੍ਰਤੀ ਲੀਟਰ 200 ਰੁਪਏ ਨੂੰ ਪਾਰ ਕਰ ਜਾਵੇਗਾ। ਸ਼ਹਿਰ ਵਾਸੀਆਂ ਨੇ ਹੁਣ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਮਹਿੰਗਾਈ ਨੂੰ ਘਟਾਇਆ ਜਾਵੇ ਤਾਂ ਕਿ ਅਸੀਂ ਆਮ ਲੋਕ ਆਪਣੀ ਜ਼ਿੰਦਗੀ ਚੰਗੇ ਤਰੀਕੇ ਦੇ ਨਾਲ ਬਸਰ ਕਰ ਸਕੀਏ। ਇਸ ਸੰਬੰਧ ਵਿੱਚ ਸ਼ਹਿਰ ਵਾਸੀ ਸ਼ਮੀ ਦੁਆ, ਪੁਸ਼ਪਾ ਰਾਣੀ, ਕਾਜਲ ਅਤੇ ਵਿਸ਼ਾਲ ਸ਼ਰਮਾ ਨੇ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾ ਰਹੇ ਹਾਂ।
ਨਾਮ ਹੈ ਜੀ?
ਮੇਰਾ ਨਾਮ ਸ਼ਮੀ ਦੂਆ ਜੀ।
ਸਰ, ਜਿਵੇਂ ਕਿ ਮਹਿੰਗਾਈ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮਹਿੰਗਾਈ ਦੇਖੋ ਜੀ, ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ ਜੀ, ਚਾਹੇ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ। ਇਹਨਾਂ ਨੂੰ ਬੇਰੁਜ਼ਗਾਰੀ ਖਤਮ ਕਰਨੀ ਚਾਹੀਦੀ ਹੈ। ਬੇਰੁਜ਼ਗਾਰੀ ਵਧੀ ਜਾਂਦੀ ਹੈ, ਕੰਮ ਘਟੀ ਜਾਂਦੇ ਹੈ। ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਕੰਮ ਹੈ ਨਹੀਂ, ਠੀਕ ਹੈ ਜੀ, ਬੱਚੇ ਬਾਹਰ ਜਾਈ ਜਾਂਦੇ ਹੈ, ਮਹਿੰਗਾਈ ਉਸ ਤੋਂ ਉੱਤੇ ਹੋਈ ਪਈ ਹੈ। ਸਮਝ ਤੋਂ ਬਾਹਰ ਹੈ ਵੀ ਹਾਲਾਤ ਕੀ ਬਣੀ ਜਾਂਦੇ ਨੇ।
ਜਿਵੇਂ ਕਿ ਪਹਿਲਾਂ ਸਬਜ਼ੀਆਂ ਸੀ ਤੇ ਹੁਣ ਸਰ੍ਹੋਂ ਦਾ ਤੇਲ ਦਾ ਰੇਟ ਵੱਧ ਚੁੱਕਿਆ, ਘਰ ਦੀ ਰਸੋਈ ਤੇ ਬੋਝ ਪੈਂਦਾ, ਆਰਥਿਕ ਬੋਝ ਪੈਂਦਾ ਪਰਿਵਾਰ ਤੇ।
ਬਿਲਕੁਲ ਜੀ, ਰਸੋਈ ਦਾ ਸਾਰਾ ਬਜਟ ਹਿੱਲਿਆ ਪਿਆ ਜੀ। ਇੱਕ ਮੀਡੀਓਕਰ ਫੈਮਿਲੀ ਵੀ ਆਪਣਾ ਘਰ ਚਲਾਉਣ ਨੂੰ ਸੰਘਰਸ਼ ਕਰ ਰਹੀ ਹੈ। ਗਰੀਬ ਆਦਮੀ ਨੂੰ ਤੁਸੀਂ ਸੋਚ ਕੇ ਦੇਖੋ, ਜੇ ਤੁਸੀਂ ਇੱਕ ਰੇਹੜੀ ਤੇ ਸਬਜ਼ੀ ਲੈਣ ਚੱਲ ਜਾਓ ਔਰ ਬੱਚਿਆਂ ਨੂੰ ਤੁਸੀਂ ਕਹੋ ਵੀ ਫਰੂਟ ਲੈ ਦਈਏ ਨਾਲ, ਤੁਸੀਂ ਅਫੋਰਡ ਨਹੀਂ ਕਰ ਸਕਦੇ। ਇਹ ਹਾਲਾਤ ਹੋਏ ਪਏ ਨੇ। ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਬਹੁਤ ਹੀ ਗੰਭੀਰ ਮੁੱਦਾ ਤੁਸੀਂ ਅੱਜ ਚੱਕਿਆ ਹੈ। ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਬਟ ਇਹਦੇ ਤੇ ਐਕਸ਼ਨ ਹੋਣਾ ਚਾਹੀਦਾ ਹੈ। ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ ਜੀ?
ਵਿਸ਼ਾਲ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਮਹਿੰਗਾਈ ਵੱਧ ਰਹੀ ਹੈ?
ਮਹਿੰਗਾਈ ਦੇ ਨਾਲ ਸਾਰਿਆਂ ਦਾ ਬਜਟ ਹਿੱਲ ਜਾਂਦਾ ਜੀ, ਸਾਰਿਆਂ ਦਾ ਬਜਟ ਹਿੱਲ ਜਾਂਦਾ ਵਾ। ਹੁਣ ਜਿਨ੍ਹਾਂ ਦੀ 8000 ਸੈਲਰੀ ਆ, 10,000 ਸੈਲਰੀ ਆ, ਉਹ ਘਰ ਦਾ ਗੁਜ਼ਾਰਾ ਕਿਵੇਂ ਕਰ ਸਕਦੇ ਆ? ਤੁਸੀਂ ਆਪੇ ਗੈਸ ਲਗਾ ਲਓ।
ਜਿਵੇਂ ਕਿ ਹੁਣ ਜੋ ਸਰ੍ਹੋਂ ਦਾ ਤੇਲ ਵਧਿਆ।
ਬਿਲਕੁਲ ਜੀ, ਬਿਲਕੁਲ ਜੀ। ਸਰ੍ਹੋਂ ਤੇਲ ਵਧਣ ਨਾਲ ਹੋਰ ਸਬਜ਼ੀਆਂ ਰੇਟ ਵੀ ਵਧੇ ਹੋਏ ਨੇ ਜੀ। ਉਹਦੇ ਕਰਕੇ ਹਰ ਇੱਕ ਚੀਜ਼ ਦਾ ਮਤਲਬ ਬਜਟ ਹਿੱਲਦਾ ਹੀ ਹਿੱਲਦਾ ਜੀ। ਚਾਹੇ ਤੁਸੀਂ ਸਬਜ਼ੀਆਂ ਲਾ ਲਓ, ਕੁਛ ਵੀ ਲਗਾ ਲਓ, ਰਾਸ਼ਨ ਪਾਣੀ ਲਗਾ ਲਓ, ਹਰੇਕ ਦੀ ਜੇਬ ਤੇ ਬੋਝ ਤਾਂ ਪੈਂਦਾ ਹੀ ਪੈਂਦਾ ਜੀ।
ਪਰ ਮਹਿੰਗਾਈ ਤੇ ਨੱਥ ਤਾਂ ਸਰਕਾਰਾਂ ਨੂੰ ਪਾਉਣੀ ਚਾਹੀਦੀ ਹੈ, ਚਾਹੇ ਕੇਂਦਰ ਸਰਕਾਰ ਦੀ ਗੱਲ ਕਰ ਲਈਏ।
ਬਿਲਕੁਲ, ਬਹੁਤ ਜ਼ਰੂਰੀ ਹੈ ਜੀ। ਇਹਦੇ ਵੱਲ ਤਾਂ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਮਿਡਲ ਕਲਾਸ ਦਾ ਬੰਦਾ ਕੀ, ਜਿਹਦੇ 10,000 ਸੈਲਰੀ, ਉਹ ਘਰ ਦਾ ਗੁਜ਼ਾਰਾ ਕਿੱਦਾਂ ਕਰ ਲੂਗਾ? ਤੁਸੀਂ ਆਪ ਹੀ ਸੋਚੋ।
ਥੋੜ੍ਹੇ ਦਿਨਾਂ ਤੱਕ ਤਿਉਹਾਰ ਸ਼ੁਰੂ ਹੋ ਜਾਣੇ, ਮਹਿੰਗਾਈ ਪਹਿਲੇ ਅਸਮਾਨ ਚੜ੍ਹੀ ਹੋਈ ਹੈ।
ਬਿਲਕੁਲ। ਬਿਲਕੁਲ ਬਿਲਕੁਲ, ਇਹ ਸੋਚਣਾ ਪੈਣਾ ਜੀ ਗੌਰਮੈਂਟ ਨੂੰ, ਕਿਉਂਕਿ ਮੈਂ ਹਰ ਇੱਕ ਦੇ ਹੁਣ ਮੈਂ ਉਹ ਮੈਨੇਜ ਨਹੀਂ ਕਰ ਸਕਦਾ ਹੈਗਾ। ਹੁਣ 8000 ਤੇ ਕੋਈ ਜੌਬ ਕਰਦਾ, ਕੋਈ 10,000 ਤੇ ਕਰਦਾ ਵਾ, ਕਿੱਦਾਂ ਘਰ ਦਾ ਗੁਜ਼ਾਰਾ ਚਲਾ ਲੂਗਾ? ਬੱਚਿਆਂ ਨੂੰ ਪੜ੍ਹਾਊਗਾ ਕਿ ਘਰ ਦਾ ਖਰਚਾ ਚਲਾਊਗਾ ਉਹ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ, ਰੇਟ ਬਿਲਕੁਲ ਘਟਾਉਣੇ ਚਾਹੀਦੇ ਨੇ, ਗੌਰਮੈਂਟ ਖੁਦ ਨੂੰ ਸੋਚਣਾ ਚਾਹੀਦਾ ਜੀ ਇਹ।
ਕੀ ਨਾਮ ਹੈ?
ਕਾਜਲ।
ਮਹਿੰਗਾਈ ਬਾਰੇ ਕੀ ਕਹਿਣਾ ਚਾਹੋਗੇ?
ਮਹਿੰਗਾਈ ਬਹੁਤ ਹੋਈ ਹੋਈ ਹੈ ਅੱਜ ਦੇ ਟਾਈਮ 'ਚ। ਤੇਲ ਦੀ ਸਭ ਤੋਂ ਜ਼ਿਆਦਾ ਮਹਿੰਗਾਈ ਹੋਈ ਆ, ਆਲੂ ਪਿਆਜ਼ ਇੰਨੇ ਮਹਿੰਗੇ ਹੋਏ ਹੋਏ ਨੇ। ਗਰੀਬ ਬੰਦਾ ਕੀ ਕਰੂਗਾ ਅੱਜ ਦੇ ਟਾਈਮ 'ਚ? ਸਾਡੇ ਵਰਗੇ ਬੰਦੇ ਕੀ ਕਰਨਗੇ, ਕਿੱਥੋਂ ਲਿਆਉਣਗੇ ਤੇ ਕਿੱਥੋਂ ਖਾਣਗੇ, ਕਿੱਥੋਂ ਬੱਚੇ ਪਾਲਣਗੇ ਆਪਣੇ?
ਸਬਜ਼ੀਆਂ ਦੇ ਰੇਟ ਵੀ ਕਾਫੀ ਮਹਿੰਗੇ ਹੋਏ ਹੋਏ।
ਹਾਂਜੀ, ਸਬਜ਼ੀਆਂ ਦੇ ਰੇਟ 30 ਰੁਪਏ, ਜਿਹੜੀ 10 ਰੁਪਏ ਦੀ ਸਬਜ਼ੀ ਸੀ ਉਹ ਅੱਜ ਕੱਲ੍ਹ 50-60 ਰੁਪਏ ਤੋਂ ਉੱਤੋਂ ਪਹੁੰਚੀ ਹੋਈ ਆ। ਸਾਡੇ ਵਰਗੇ ਬੰਦੇ ਕਿੱਥੋਂ ਲੈ ਕੇ ਆਣਗੇ ਇੰਨੀਆਂ ਮਹਿੰਗੀਆਂ ਸਬਜ਼ੀਆਂ, ਕੀ ਖਾਵਾਂਗੇ ਅਸੀਂ?
ਘਰ ਦਾ ਚੁੱਲ੍ਹਾ ਚਲਾਉਣਾ ਕਿੰਨਾ ਕੁ ਔਖਾ ਲੱਗਦਾ?
ਘਰ ਦਾ ਚੁੱਲ੍ਹਾ ਚਲਾਉਣਾ ਅੱਜ ਦੇ ਟਾਈਮ 'ਚ ਬਹੁਤ ਔਖਾ ਹੋਇਆ ਹੋਇਆ ਆ।
ਪਰ ਦੇਖਣ ਦੇ ਵਿੱਚ ਇਹ ਵੀ ਆ ਵੀ ਕਾਫੀ ਚੀਜ਼ਾਂ ਜਿਹੜੀਆਂ ਖਾਣ ਪੀਣ ਵਾਲੀਆਂ ਹੀ ਕਿਉਂ ਮਹਿੰਗੀਆਂ ਕੀਤੀਆਂ ਜਾਂਦੀਆਂ ਨੇ।
ਹਾਂਜੀ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਬਹੁਤ ਮਹਿੰਗੀਆਂ ਕੀਤੀਆਂ ਗਈਆਂ ਨੇ, ਇਹਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਵੱਧ ਗਏ ਨੇ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਇਹਨਾਂ ਦੇ ਰੇਟ ਜੈਨੂਅਲ ਕੀਤੇ ਜਾਣ ਤਾਂ ਕਿ ਜੋ ਸਾਡੇ ਵਰਗੇ ਗਰੀਬ ਬੰਦੇ ਨੇ ਉਹ ਇਹਦਾ ਲਾਭ ਉਠਾ ਸਕਣ।
ਨਾਮ ਹੈ?
ਪੁਸ਼ਪਾ ਰਾਣੀ।
ਮਹਿੰਗਾਈ ਹੋ ਰਹੀ ਆ, ਕਿਵੇਂ ਦੇਖਦੇ ਹੋ?
ਮਹਿੰਗਾਈ ਨੂੰ ਅਸੀਂ ਮੰਦੇ ਨਜ਼ਰ ਹੀ ਦੇਖ ਰਹੇ ਹਾਂ, ਕਿਉਂਕਿ ਜਿਹੜੀ ਮਹਿੰਗਾਈ ਆ ਬਹੁਤ ਜ਼ਿਆਦਾ ਵੱਧ ਗਈ ਆ। ਹਰ ਇੱਕ ਚੀਜ਼ ਦੀ ਕੀਮਤ ਦੁੱਗਣੀ ਤਿੱਗਣੀ ਹੋ ਰਹੀ ਆ, ਜਿਹੜੀ ਕਿ ਜਨਤਾ ਦੀ ਜੇਬ ਤੋਂ ਬਾਹਰ ਆ। 200-300 ਰੁਪਇਆ ਦੀ ਦਿਹਾੜੀ ਕਮਾਉਂਦਾ ਬੰਦਾ ਤੇ ਉਹਦਾ 500 ਖਰਚਾ ਆ, ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਸਕਦਾ ਆ, ਹਨਾ? ਗਰੀਬ ਦਾ ਤਾਂ ਚੁੱਲ੍ਹਾ ਬਾਲਣਾ ਵੀ ਬਹੁਤ ਮੁਸ਼ਕਲ ਹੋ ਗਿਆ। ਅੱਜ ਕੱਲ੍ਹ ਸਬਜ਼ੀਆਂ ਲੱਕ ਤੋੜ ਹੋ ਗਈਆਂ, ਜਿਹੜੇ ਕਿ ਬੰਦਾ ਆਪਣੀ ਪਹੁੰਚ ਤੋਂ ਬਾਹਰ ਹੋ ਗਈਆਂ ਖਰੀਦਣ। ਤਾਂ ਪਿਆਜ਼ ਆਲੂ ਲਾ ਲਓ ਤੇ ਤੇਲ, ਸਰ੍ਹੋਂ ਦਾ ਤੇਲ ਲਾ ਲਓ, ਇੱਕਦਮ ਹੀ 40 40 ਰੁਪਏ ਹੋਰ ਵਧਾ ਦਿੱਤਾ ਗਿਆ ਆ, ਹਨਾ? ਪਹਿਲਾਂ ਇਹਨਾਂ ਨੇ ਨੋਟਬੰਦੀ ਕਰਤੀ, ਜਦ ਜਨਤਾ ਕਮਜ਼ੋਰ ਹੋ ਗਈ। ਉਹ ਤੋਂ ਬਾਅਦ ਫਿਰ ਇਹਨਾਂ ਨੇ ਲੋਕਡਾਊਨ ਲੱਗ ਗਿਆ, ਜਦ ਬੰਦੇ ਸਾਰੇ ਵਿਚਾਰੇ ਕਮਜ਼ੋਰ ਹੋ ਗਏ, ਉਹਨਾਂ ਦੇ ਰੁਜ਼ਗਾਰ ਖਤਮ ਹੋ ਗਏ। ਫਿਰ ਪੜ੍ਹੇ ਲਿਖੇ ਬੱਚੇ ਜਿਹੜੇ ਨੇ, ਜਿਨ੍ਹਾਂ ਲਈ ਨੌਕਰੀਆਂ ਕੱਢੀਆਂ ਜਾਂਦੀਆਂ ਨੇ, ਪਰ ਉਹਨਾਂ ਨੂੰ ਮਿਲਦੀਆਂ ਨਹੀਂ। ਫਿਰ ਉੱਥੇ ਇਹਨਾਂ ਦਾ ਵੇਰਵਾ ਪੈ ਜਾਂਦਾ, ਕੋਈ ਐਸਸੀ ਆ, ਕੋਈ ਬੀਸੀ ਆ, ਕੋਈ ਜਨਰਲ ਆ, ਹਨਾ? ਤੇ ਇਸ ਕਰਕੇ ਸਾਨੂੰ ਤਾਂ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਜਨਤਾ ਵਾਸਤੇ ਸਰਕਾਰ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ। ਇਹ ਬਾਹਰਲੇ ਦੇਸ਼ਾਂ ਵਿੱਚ ਇਹ ਕੰਮ ਨਹੀਂ ਹੈਗਾ, ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ ਆ। ਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਵਿਚਾਰੇ ਹੈ ਕਰਦੇ ਤਾਂ ਮਿਹਨਤ ਨੇ, ਤਾਂ ਹੀ ਬੱਚੇ ਵਿਚਾਰੇ ਬਾਹਰ ਭੱਜਦੇ ਨੇ, ਜਾਂ ਇੱਥੇ ਉਹਨਾਂ ਨੂੰ ਇੱਥੇ ਕੋਈ ਨੌਕਰੀ ਹੀ ਨਹੀਂ ਮਿਲਦੀ ਹੈਗੀ। ਚਲੋ ਹੋਰ ਨਹੀਂ, ਬਾਹਰ ਜਾ ਕੇ ਬੱਚੇ ਆਪਣੀ ਰੋਟੀ ਜੋਗੇ ਤਾਂ ਹੋ ਜਾਂਦੇ ਨੇ, ਆਪਣਾ ਕਮਾਉਂਦੇ ਨੇ, ਖਾਂਦੇ, ਚਾਹੇ ਉਹ ਵੀ ਵਿਚਾਰੇ ਇੱਥੋਂ ਬੇਰੁਜ਼ਗਾਰ ਹੋ ਕੇ ਹੀ ਜਾਂਦੇ ਨੇ, ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਕਿ ਫਿਰ ਉਹ ਵੀ ਉੱਥੇ ਜਾ ਕੇ ਕਈ ਬੱਚੇ ਤਾਂ ਇਹੋ ਜਿਹੇ ਨੇ ਜਿਹੜੇ ਕਿ ਰੁਲਦੇ ਹੀ ਨੇ।
ਕੀ ਲੱਗਦਾ ਜਿਹੜੀ ਮਹਿੰਗਾਈ ਹੋ ਰਹੀ ਹੈ, ਇਸ ਕਾਰਨ ਹੀ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ?
ਹਾਂ, ਇਹ ਮਹਿੰਗਾਈ ਕਰਕੇ ਜਾਂ ਨੌਕਰੀਆਂ ਕਰਕੇ। ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਨੂੰ ਕੋਈ ਨੌਕਰੀ, ਜਿੰਨੀ ਸਰਕਾਰ ਨੌਕਰੀਆਂ ਕੱਢਦੀ ਹੈ, ਬੱਚੇ ਜ਼ਿਆਦਾ ਨੇ, ਉਸ ਕਰਕੇ ਸਰਕਾਰ ਆਪਣਾ ਜੇਬਾਂ ਤਾਂ ਭਰ ਲੈਂਦੀ ਹੈ ਉਹਨਾਂ ਦੀ ਫੀਸਾਂ ਦੇ ਨਾਲ, ਠੀਕ ਆ, ਪਰ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ। ਨਿਕਲਦੇ ਹੀ ਉਹਨਾਂ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਆ, ਚਾਹੇ ਘਰ ਪ੍ਰਤੀ ਇੱਕ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਦਾ ਇੰਤਜ਼ਾਮ ਹੀ ਕਰਨਾ ਚਾਹੀਦਾ ਹੈ, ਹਨਾ। ਤੇ ਹੁਣ ਕੀ ਕਹਿ ਸਕਦੇ ਹਾਂ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਮਹਿੰਗਾਈ ਨੂੰ ਘੱਟ ਕੀਤਾ ਜਾਵੇ ਅਤੇ ਹਰ ਇੱਕ ਬੰਦੇ ਦੀ ਮਦਦ ਕੀਤੀ ਜਾਵੇ, ਤਾਂ ਕਿ ਜਿਹੜਾ ਸਾਡਾ ਪੰਜਾਬ ਆ ਖਾਲੀ ਨਾ ਹੋਵੇ। ਜਿਹੜੇ ਬੱਚੇ ਬਾਹਰ ਜਾਂਦੇ ਨੇ, ਉਹਨਾਂ ਨੂੰ ਰੁਜ਼ਗਾਰ ਇੱਥੇ ਵੀ ਮਿਲ ਸਕਦਾ। ਵਿਚਾਰੇ ਨੇ ਆਪਣਾ ਪਰਿਵਾਰ ਨੂੰ ਛੱਡ ਕੇ ਵਿਛੜ ਕੇ ਜਾਂਦੇ ਨੇ ਬਾਹਰ ਵੀ, ਹਾਲਾਤ ਹੁਣ ਅੱਗੇ ਵਾਲੇ।